ਤਾਂ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤਰਨਤਾਰਨ ਦੀ ਜਿਮਨੀ ਚੋਣਾਂ ਨੇ ਤੇ ਆਮ ਆਦਮੀ ਪਾਰਟੀ ਦਾ ਹੁੰਗਾਰਾ ਕਿਸ ਤਰੀਕੇ ਨਾਲ ਮਿਲ ਰਿਹਾ ਲੋਕਾਂ ਨੂੰ?
25,000 ਵੋਟਾਂ ਨਾਲ ਜਿੱਤਾਂਗੇ ਜੀ।
ਸ਼ਰਤੀਆ ਕਹਿੰਦੇ ਹੋ ਜੀ?
ਮੈਂ ਸ਼ਰਤੀਆ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਤਾਂ ਅੱਜ ਵੀ ਮੈਂ ਉਹੀ ਗੱਲ ਕਹਿ ਰਿਹਾ। ਮੈਂ ਜਿੱਦਣ ਦਾ ਚੋਣ ਮੁਹਿੰਮ ਦੇ ਵਿੱਚ ਆ, ਜਿੰਨੀ ਮੈਨੂੰ ਪੋਲੀਟੀਕਲ ਸਮਝ ਆ, ਜਿੰਨੇ ਮੈਨੂੰ ਪੋਲੀਟੀਕਲ ਸਮੀਕਰਨਾਂ ਦੇ ਬਾਰੇ ਚ ਪਤਾ, ਮੈਂ ਸਮਝਦਾ ਕਿ 25,000 ਵੋਟ ਤੇ ਜਿੱਤਣਾ ਚਾਹੀਦਾ ਹਰਮੀਤ ਸਿੰਘ ਸੰਧੂ।
ਜੇਕਰ ਤੁਹਾਡੇ ਦਾਅਵਿਆਂ ਦੀ ਗੱਲ ਕੀਤੀ ਜਾਵੇ, ਤੁਸੀਂ ਲੁਧਿਆਣੇ ਦਾਅਵਾ ਕੀਤਾ ਸੀ ਵੀ ਆਮ ਆਦਮੀ ਪਾਰਟੀ ਜਿੱਤੂਗੀ, ਉਹ ਜਿੱਤੀ ਹੈ ਤੇ ਕਈ ਪਾਰਟੀਆਂ ਦੀ ਜਿਹੜੀ ਹੈ ਉਹ ਜ਼ਮਾਨਤ ਵੀ ਜ਼ਬਤ ਹੋਈ ਹੈ।
ਉੱਥੇ ਕੀ ਕਹਿੰਦੇ ਸੀ? ਉੱਥੇ ਮੈਂ ਇਹੀ ਕਿਹਾ ਸੀ, ਮੈਂ 2 ਦਿਨ ਦੇ ਵਿੱਚ ਹੀ ਉੱਥੇ ਸਾਰਾ ਸਟੱਡੀ ਕਰਕੇ ਤੇ ਮੈਂ ਕੈਲਕੂਲੇਟ ਕਰ ਲਿਆ ਕਿ ਜਿੱਤ ਜਾਂਗੇ। ਫਿਰ ਅਗਲੀ ਵਾਰ 27 ਚ ਕਾਂਗਰਸ ਨੂੰ ਇਲੈਕਸ਼ਨ ਲੜਨ ਦੀ ਲੋੜ ਨਹੀਂ ਪੈਂਦੀ।
ਇਦਾਂ ਕਿਉਂ ਦੇਖਦੇ ਹੋ ਜੀ?
ਨਾ, ਖਤਮ ਹੋ ਜਾਊਗਾ ਕਾਂਗਰਸ।
ਅੱਛਾ, ਉੱਦਾਂ ਹੀ ਖਤਮ ਹੋ ਜਾਊ।
ਉੱਦਾਂ ਹੀ ਖਤਮ ਹੋ ਜੂ, ਖਤਮ ਵੈਸੇ ਤਾਂ ਖਤਮ ਹੀ ਆ, ਪਰ ਰਹਿੰਦਾ ਖੁੰਦਾ ਕੰਮ ਜਿਹੜਾ ਉਹ ਬਾਬੇ ਦੀ ਕਿਰਪਾ ਨਾਲ ਜਿਹੜਾ ਇਹਨੇ ਕਰ ਦੇਣਾ ਰਾਜਾ ਵੜਿੰਗ ਜੀ ਨੇ। ਇਦਾਂ ਦੇ ਬੇਸਮਝ ਬੰਦੇ ਜਿਨ੍ਹਾਂ ਨੂੰ ਕੋਈ ਅਕਲ ਨਹੀਂ ਕਿਹਦੇ ਬਾਰੇ ਕੀ ਗੱਲ ਕਰਨੀ ਹੈ, ਇਦਾਂ ਦੇ ਬੰਦਿਆਂ ਨੂੰ ਤੁਸੀਂ ਸਟੇਟ ਪ੍ਰੈਜ਼ੀਡੈਂਟ ਬਣਾਇਆ ਯਾਰ, ਜਿਹਨੂੰ ਕੋਈ ਸਮਝ ਨਹੀਂ, ਜਿਹਨੂੰ ਪਤਾ ਨਹੀਂ ਕਿਹਦੇ ਬਾਰੇ ਕੀ ਬੋਲਣਾ, ਜੋ ਮਰਜ਼ੀ ਬੋਲ ਦਿੰਦੇ ਆ। ਗੈਰ ਜ਼ਿੰਮੇਵਾਰ ਇੰਨਾ ਬਿਆਨ ਦਿੰਦੇ ਨੇ ਕਿ ਮਨ ਦੁਖੀ ਹੋ ਜਾਂਦਾ ਯਾਰ, ਅਸੀਂ ਕਿਹੜੇ ਪੰਜਾਬ 'ਚ ਰਹਿਣ ਡਏ ਹਾਂ।
ਤਾਂ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤਰਨਤਾਰਨ ਦੀ ਜਿਮਨੀ ਚੋਣਾਂ ਨੇ ਤੇ ਆਮ ਆਦਮੀ ਪਾਰਟੀ ਦਾ ਹੁੰਗਾਰਾ ਕਿਸ ਤਰੀਕੇ ਨਾਲ ਮਿਲ ਰਿਹਾ ਲੋਕਾਂ ਨੂੰ?
25,000 ਵੋਟਾਂ ਨਾਲ ਜਿੱਤਾਂਗੇ ਜੀ।
ਸ਼ਰਤੀਆ ਕਹਿੰਦੇ ਹੋ ਜੀ?
ਮੈਂ ਸ਼ਰਤੀਆ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਤਾਂ ਅੱਜ ਵੀ ਮੈਂ ਉਹੀ ਗੱਲ ਕਹਿ ਰਿਹਾ। ਮੈਂ ਜਿੱਦਣ ਦਾ ਚੋਣ ਮੁਹਿੰਮ ਦੇ ਵਿੱਚ ਆ, ਜਿੰਨੀ ਮੈਨੂੰ ਪੋਲੀਟੀਕਲ ਸਮਝ ਆ, ਜਿੰਨੇ ਮੈਨੂੰ ਪੋਲੀਟੀਕਲ ਸਮੀਕਰਨਾਂ ਦੇ ਬਾਰੇ ਚ ਪਤਾ, ਮੈਂ ਸਮਝਦਾ ਕਿ 25,000 ਵੋਟ ਤੇ ਜਿੱਤਣਾ ਚਾਹੀਦਾ ਹਰਮੀਤ ਸਿੰਘ ਸੰਧੂ।
ਜੇਕਰ ਤੁਹਾਡੇ ਦਾਅਵਿਆਂ ਦੀ ਗੱਲ ਕੀਤੀ ਜਾਵੇ, ਤੁਸੀਂ ਲੁਧਿਆਣੇ ਦਾਅਵਾ ਕੀਤਾ ਸੀ ਵੀ ਆਮ ਆਦਮੀ ਪਾਰਟੀ ਜਿੱਤੂਗੀ, ਉਹ ਜਿੱਤੀ ਹੈ ਤੇ ਕਈ ਪਾਰਟੀਆਂ ਦੀ ਜਿਹੜੀ ਹੈ ਉਹ ਜ਼ਮਾਨਤ ਵੀ ਜ਼ਬਤ ਹੋਈ ਹੈ।
ਉੱਥੇ ਕੀ ਕਹਿੰਦੇ ਸੀ? ਉੱਥੇ ਮੈਂ ਇਹੀ ਕਿਹਾ ਸੀ, ਮੈਂ 2 ਦਿਨ ਦੇ ਵਿੱਚ ਹੀ ਉੱਥੇ ਸਾਰਾ ਸਟੱਡੀ ਕਰਕੇ ਤੇ ਮੈਂ ਕੈਲਕੂਲੇਟ ਕਰ ਲਿਆ ਕਿ ਜਿੱਤ ਜਾਂਗੇ। ਤੇ ਕਈ ਬੰਦੇ ਮੇਰੇ ਖਿਲਾਫ, ਮੀਡੀਆ ਵਾਲੇ, ਉਹ ਪਾਰਟੀਆਂ ਵਾਲੇ ਮੈਨੂੰ ਗਾਲਾਂ ਕੱਢਦੇ ਸੀ। ਮੈਂ ਕਿਹਾ ਜਿੱਤਾਂਗੇ, ਤੁਸੀਂ ਦੇਖਿਓ ਬਣਦਾ ਕੀ। ਜਿੱਤੇ ਕਿ ਨਹੀਂ? ਇੱਦਾਂ ਇੱਥੇ ਜਿੱਤਾਂ। ਹਾਂ।
ਕਾਂਗਰਸ ਪਾਰਟੀ ਬੜੀ ਵਿਵਾਦਾਂ ਵਿੱਚ ਰਹੀ ਹੈ ਇਹ ਚੋਣਾਂ ਦੇ ਵਿੱਚ, ਕਿ ਜਿੱਥੇ ਉਹਨਾਂ ਦੇ ਪੰਜਾਬ ਪ੍ਰਧਾਨ ਵਿਵਾਦਿਤ ਬਿਆਨ ਦਿੰਦੇ ਹੋਏ ਨਜ਼ਰ ਆਉਂਦੇ ਨੇ।
ਉਹ ਉਹਦੇ ਵੱਸ ਦੀ ਗੱਲ ਨਹੀਂ ਪੰਜਾਬ ਪ੍ਰਧਾਨ ਦੇ। ਮੇਰਾ ਖਿਆਲ ਹੈ ਕਿ ਜੇ 5-6 ਮਹੀਨੇ ਹੋਰ ਪ੍ਰਧਾਨ ਰਹਿ ਜਾਣ ਰਾਜਾ ਵੜਿੰਗ ਜੀ, ਤੇ ਫਿਰ ਅਗਲੀ ਵਾਰ 27 ਚ ਕਾਂਗਰਸ ਨੂੰ ਇਲੈਕਸ਼ਨ ਲੜਨ ਦੀ ਲੋੜ ਨਹੀਂ ਪੈਂਦੀ।
ਇਦਾਂ ਕਿਉਂ ਦੇਖਦੇ ਹੋ ਜੀ?
ਨਾ, ਖਤਮ ਹੋ ਜਾਊਗਾ ਕਾਂਗਰਸ।
ਅੱਛਾ, ਉੱਦਾਂ ਹੀ ਖਤਮ ਹੋ ਜਾਊ।
ਉੱਦਾਂ ਹੀ ਖਤਮ ਹੋ ਜੂ, ਖਤਮ ਵੈਸੇ ਤਾਂ ਖਤਮ ਹੀ ਆ, ਪਰ ਰਹਿੰਦਾ ਖੁੰਦਾ ਕੰਮ ਜਿਹੜਾ ਉਹ ਬਾਬੇ ਦੀ ਕਿਰਪਾ ਨਾਲ ਜਿਹੜਾ ਇਹਨੇ ਕਰ ਦੇਣਾ ਰਾਜਾ ਵੜਿੰਗ ਜੀ ਨੇ। ਇਦਾਂ ਦੇ ਬੇਸਮਝ ਬੰਦੇ ਜਿਨ੍ਹਾਂ ਨੂੰ ਕੋਈ ਅਕਲ ਨਹੀਂ ਕਿਹਦੇ ਬਾਰੇ ਕੀ ਗੱਲ ਕਰਨੀ ਹੈ, ਇਦਾਂ ਦੇ ਬੰਦਿਆਂ ਨੂੰ ਤੁਸੀਂ ਸਟੇਟ ਪ੍ਰੈਜ਼ੀਡੈਂਟ ਬਣਾਇਆ ਯਾਰ, ਜਿਹਨੂੰ ਕੋਈ ਸਮਝ ਨਹੀਂ, ਜਿਹਨੂੰ ਪਤਾ ਨਹੀਂ ਕਿਹਦੇ ਬਾਰੇ ਕੀ ਬੋਲਣਾ, ਜੋ ਮਰਜ਼ੀ ਬੋਲ ਦਿੰਦੇ ਆ।
ਗੈਰ ਜ਼ਿੰਮੇਵਾਰ ਇੰਨਾ ਬਿਆਨ ਦਿੰਦੇ ਨੇ ਕਿ ਮਨ ਦੁਖੀ ਹੋ ਜਾਂਦਾ, ਯਾਰ ਅਸੀਂ ਕਿਹੜੇ ਪੰਜਾਬ 'ਚ ਰਹਿਣ ਡਏ ਹਾਂ, ਕਿੱਦਾਂ ਦੇ ਲੀਡਰਾਂ ਨਾਲ ਸਾਡਾ ਵਾਹ ਆ। ਸੋ ਮੇਰਾ ਖਿਆਲ ਹੈ ਕਿ ਕਾਂਗਰਸ ਨੂੰ ਹੁਣ ਕਿਸੇ ਹੋਰ ਦੁਸ਼ਮਣ ਦੀ ਲੋੜ ਨਹੀਂ ਬਿਨਾਂ ਰਾਜੇ ਵੜਿੰਗ ਤੋਂ। ਰਾਜਾ ਵੜਿੰਗ ਹੀ ਕੰਮ ਕਰ ਦੂ ਉਹਦਾ।
ਅਕਾਲੀ ਦਲ ਨੂੰ ਕਿਸ ਨਿਗਾਹ ਨਾਲ ਵੇਖਦੇ ਹੋ ਵੀ?
ਖਤਮ ਹੋ ਗਿਆ। ਅਕਾਲੀ ਦਲ ਤਾਂ ਖਤਮ ਹੋ ਗਿਆ।
ਖਤਮ।
ਖਤਮ। ਤੁਸੀਂ ਦੇਖਿਓ ਕੀ ਰਿਜ਼ਲਟ ਆਉਂਦਾ 14 ਨੂੰ। ਚੌਥੇ ਨੰਬਰ ਤੇ ਆਊ।
ਚੌਥੇ ਨੰਬਰ ਤੇ ਆਊ।
ਖਤਮ।
ਕਿ ਜ਼ਮਾਨਤ ਜ਼ਬਤ ਹੁੰਦੀ ਲੱਗਦੀ ਹੈ?
ਮੈਂ ਉਹ ਤਾਂ ਜ਼ਮਾਨਤ ਹੀ ਜ਼ਬਤ ਹੋ ਜਾਣੀ ਜੇ ਉਹ ਚੌਥੇ ਨੰਬਰ ਤੇ ਆ ਜਾਣਾ। ਸਰ ਖਤਮ ਹੋ ਗਿਆ, ਲੋਕਾਂ ਨੇ ਰੱਦ ਕਰਤਾ। ਕੱਲ੍ਹ ਤੁਸੀਂ ਦੇਖਿਆ ਉਹਨਾਂ ਦੀ ਰੈਲੀ 'ਚ, ਕੱਲ੍ਹ ਮਤਲਬ ਮੈਨੂੰ ਕਹਿ ਰਿਹਾ ਕੋਈ ਬੰਦਾ ਕਿ 95% ਬੰਦੇ ਜਿਹੜੇ ਸਾਰੇ ਪੰਜਾਬ 'ਚ ਆਏ, 5% ਹਲਕੇ ਦੇ ਬੰਦੇ ਸਾਰੇ, 95% ਹਲਕੇ ਮਤਲਬ ਸਾਰੇ ਪੰਜਾਬ 'ਚ ਬਾਹਰ ਦੇ ਲੋਕ। ਕੀ ਕਰੋਗੇ ਤੁਸੀਂ? ਕਰੀ ਜਾਓ, ਇੰਨੇ ਕੁ ਬੰਦੇ ਤੇ 2-4 ਹਜ਼ਾਰ ਬੰਦਾ ਤੇ ਪੰਜਾਬ 'ਚੋਂ ਵੈਸੇ ਇਕੱਠਾ ਕਰ ਲੈਂਦਾ।
ਬਿਲਕੁਲ ਬਿਲਕੁਲ। ਤਰਨਤਾਰਨ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਸਮਾਂ ਕਾਫੀ ਘੱਟ ਹੈ ਤੇ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਉਹ ਕਾਫੀ ਮਹੱਤਵਪੂਰਨ ਹੋਣ ਵਾਲਾ?
ਦੇਖੋ, ਤਰਨਤਾਰਨ ਦੇ ਲੋਕਾਂ ਨੂੰ ਅਪੀਲ ਹੈ ਕਿ ਉਹਨਾਂ ਨੇ ਤਿੰਨ ਵਾਰ ਅੱਗੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਰਖਿਆ, ਸਾਡੀ ਪਾਰਟੀ ਨੂੰ ਉਹਨਾਂ ਨੇ ਪਰਖਿਆ, ਡਾਕਟਰ ਕਸ਼ਮੀਰ ਸਿੰਘ ਸੋਹਲ ਉਹਨਾਂ ਨੂੰ 22 ਦੇ ਵਿੱਚ ਵੋਟਾਂ ਪਾਈਆਂ। 3, 3.5 ਸਾਲ ਦਾ ਮਾਨ ਸਾਹਿਬ ਦੀ ਸਰਕਾਰ ਦਾ ਜੋ ਮਾਨ ਸਾਹਿਬ ਨੇ ਕੰਮ ਕੀਤੇ ਆ, ਉਹ ਉਹਨਾਂ ਨੇ ਦੇਖ ਲਿਆ। ਇਸ ਕਰਕੇ ਮਤਲਬ ਉਹਨਾਂ ਨੂੰ ਬੇਨਤੀ ਆ ਕਿ ਆਪਣੀ ਵੋਟ ਪਾਉਣ ਲੱਗਿਆਂ ਸੋਚ ਸਮਝ ਕੇ ਵੋਟ ਪਾਉਣ, ਆਪਣੀ ਵੋਟ ਖਰਾਬ ਨਾ ਕਰਨ ਤੇ ਆਪਣਾ ਕੀਮਤੀ ਵੋਟ ਜਿਹੜਾ 3 ਨੰਬਰ ਵਾਲਾ ਬਟਨ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਦਾ ਝਾੜੂ ਵਾਲਾ ਬਟਨ ਜਿਹੜਾ ਉਹਨੂੰ ਉਹ ਦੱਬਣ।